ਲੱਗਦਾ ਕੜਾਕੇ ਦੀ ਠੰਡ ਤੋਂ ਬਚਣ ਦੇ ਵਾਸਤੇ ਹੁਣ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਲਾਲ ਪਰੀ ਖਿੱਚੀ ਜਾ ਰਹੀ ਹੈ ਤੇ ਫਿਰ ਜਦੋਂ ਲਾਲ ਪਰੀ ਦਾ ਸਰੂਰ ਚੜ ਜਾਂਦਾ ਹੈ, ਠੰਡ ਤਾਂ ਛੂਹ ਮੰਤਰ ਹੋ ਜਾਂਦੀ ਹੈ, ਪਰ ਉਸ ਦੇ ਵਿੱਚ ਜਿਹੜੀਆਂ ਹਰਕਤਾਂ ਇਹ ਮੁਲਾਜ਼ਮ ਕਰਦੇ ਨੇ ਫਿਰ ਉਹ ਨੈੱਟ ਤੇ ਵਾਇਰਲ ਹੋ ਜਾਂਦੀਆਂ ਨੇ। ਪਹਿਲਾਂ ਪੁਲਿਸ ਮੁਲਾਜ਼ਮ ਦੀ ਵੀਡੀਓ ਸਾਹਮਣੇ ਆਈ ਜੋ ਸ਼ਰਾਬੀ ਹਾਲਤ ਵਿੱਚ ਲੋਕਾਂ ਦੇ ਵਾਹਨਾਂ ਨੂੰ ਟੱਕਰ ਮਾਰ ਰਿਹਾ ਸੀ ਤੇ ਹੁਣ ਇੱਕ ਹੋਰ ਪੁਲਿਸ ਮੁਲਾਜ਼ਮ ਦੀ ਵੀਡੀਓ ਨੇ ਲੋਕਾਂ ਦੇ ਰੌਂਗਟੇ ਖੜੇ ਕਰ ਦਿੱਤੇ, ਜਿਸ ਦੇ ਵਿੱਚ ਉਹ ਨਸ਼ੇ 'ਚ ਧੁੱਤ ਆਪਣੇ ਐਸਐਚ ਨੂੰ ਅਜਿਹੀਆਂ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਨਹੀਂ ਰੁਕਣਾ ਤੇ ਇਸ ਪੁਲਿਸ ਮੁਲਾਜ਼ਮ ਨੂੰ ਲੈ ਕੇ ਹੈਰਾਨ ਵੀ ਹੋਵੋਗੇ।
ਤੇਰੀ ਦੋ ਮਿੰਟ ਵੱਧ ਬਣੀ ਵੀ ਹੈ, ਤੂੰ ਰਿਸ਼ਵਤ ਕਰਾਉਣ ਲੱਗੇ ਮੇਰੀ ਪੂਰਾ ਖੰਨਾ ਤੜਕੇ ਤੇਰੇ ਖਿਲਾਫ ਪੇਸ਼
ਕਿਹੜਾ ਕਰਾ ਲਿਆ ਕਰਾ
ਮੇਰੇ ਤੂੰ ਥੱਪੜ ਮਾਰਨਾ ਕੌਣ ਆ?
ਤੈਨੂੰ ਮੈਂ ਦੱਸਦਾ ਤੈਨੂੰ।
ਜਿਹੜਾ ਮਾਰਦੀ
ਓਏ ਤੂੰ ਆ ਕੰਮ ਕਰਾ ਜਿਹੜਾ ਕਰਾਉਣਾ ਆ।
ਆ ਲਓ ਜੀ ਕਰੋ।
ਇੱਧਰ ਆ ਜਾ।
ਬੜਾ
ਹੈਲੋ ਪੀਸੀਆਰ
ਜਾਣਦਾ ਹੀ ਸਰਾਜੀ ਨੂੰ ਕੌਣ ਆ ਜਿਹੜਾ
ਪੀਸੀਆਰ ਹੀ ਕਹਿ ਰਿਹਾ ਮੈਂ, ਡਾਕਟਰ ਇੰਦਰ ਗੱਲ ਕਰ ਰਿਹਾ ਸਿਵਲ ਹਸਪੀਟਲ।
ਬਹਿ ਜਾ।
ਤੂੰ ਪੈਂਡੇ ਹੋ ਜਾਊਗਾ ਤੇਰੇ ਬਾਰੇ ਪੰਜਾਹ ਸੱਚੋ ਦੇਖਿਆ
ਨਾ ਪੁਲਿਸ ਵਾਲੇ ਹੀ ਪੁਲਿਸ ਵਾਲਾ ਲੜ ਪਏ ਐਸਐਚਓ ਦੇ ਫੋਨ ਆਪਣੇ ਮਾਰੀ।
ਕੋਈ ਗੱਲ ਨਹੀਂ, ਇੱਥੇ ਬਹਿ ਜਾ।
ਭੈਣ ਦੀ
ਕੱਛ ਨਹੀਂ ਘੁੱਟ ਕੇ
ਐਸਐਚਓ ਨੇ ਐਸਐਚਓ
ਇਹ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ,
ਹਾਂ ਬੰਦੇ ਭੇਜੋ।
ਘੁੱਟ ਕੇ ਮਾਰ ਦੂੰ ਤੈਨੂੰ ਮੈਂ ਦੱਸਾਂ ਤੈਨੂੰ ਮੈਂ ਹਾਲੇ ਵੀ ਦੇਖਿਆ ਨਹੀਂ ਮੈਂ ਤਾਂ
ਥੱਪੜ ਮਾਰ ਦੂੰ, ਮੈਂ ਡਾਂਗ ਫੇਰ ਦੂੰ
ਕੋਈ ਗੱਲ ਨਹੀਂ, ਬਾਅਦ ਚ ਦੇਖ।
ਤੂੰ ਤੈਨੂੰ ਦੱਸਾਂ ਤੈਨੂੰ ਮੈਂ।
ਮੇਰੇ ਸਾਲੇ। ਆ ਮੇਰਾ ਚੇਲਾ ਜਿਹੜਾ ਬੜਾ ਇਹਦਾ ਚਮਚਾ ਬਣਿਆ ਫਿਰਦਾ।
ਛੱਡੋ, ਰਹਿਣ ਦਿਓ।
ਕੱਢੋ ਖੂਨ ਜਿਹੜਾ ਕੱਢਣਾ,
ਇਹਦੀ ਐਂਟਰੀ ਕਰੋ।
ਕੱਢ ਦੇ ਦੋ ਦੋ ਮਿੰਟ।
ਬਹਿ ਜਾ, ਬਹਿ ਜਾ ਸਰਾਜ ਜੀ, ਬਹਿ ਜਾ ਦੋ ਮਿੰਟ।
ਬੁਲਾਓ ਐਮਐਲਏ।
ਬਹਿ ਜਾ, ਬਹਿ ਜਾ।
ਭੈਣ ਦੀ ਇਮਾਨਦਾਰ ਆ ਅਸੀਂ ਕਰਦੇ ਮੈਨੂੰ ਨਹੀਂ ਲੱਭਿਆ ਉੱਥੇ।
ਆ ਕੋਈ ਗੱਲ ਨਹੀਂ,
ਇਹ ਭੈਣ ਨੇ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ।
ਬਹਿ ਜਾ ਅੱਜ, ਬਹਿ ਜਾ ਤੂੰ, ਬਹਿ ਜਾ, ਬਹਿ ਜਾ।
ਮੈਂ ਗਾ ਦਿੰਦਾ ਸ਼ਰਾਬੀ ਬੇਸ਼ੱਕ ਪੈਗ ਲਾਇਆ ਹੋਇਆ ਜਿਹੜਾ ਫੜਦਾ ਕਢਾਓ ਖੂਨ।
ਉਹ ਬਾਅਦ ਚ ਦੇਖਾਂਗੇ। ਆ ਬਹਿ ਜਾ।
ਏਐਸਆਈ ਸਰਾਜ ਜੀ
ਆ ਰਾਤ ਚਲਾਕੀਆਂ ਨਹੀਂ ਮੈਂ ਹੁਣ ਤਾਂ ਤੂੰ ਮੈਨੂੰ ਲੈ ਕੇ ਆਇਆ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ,
ਸਾਨਾ ਵੀ ਲਿਖਿਆ ਇਹਨਾਂ ਦੇ ਬੈਲਟ ਨੰਬਰ ਲਿਖਿਆ ਚਾਰ ਸੌ ਸੱਤਰ, ਚਾਰ ਸੌ ਸੱਤਰ।
ਉਹ ਚੱਲ ਉੱਥੇ ਵੀ ਚੱਲ
ਕਢਾਉਣ ਲੱਗਿਆ ਤੂੰ ਮੇਰਾ ਖੂਨ।
ਇਹਦਾ ਖੰਨੇ ਦਾ ਖੰਨੇ ਦਾ ਵਾ ਨਾ, ਇਹਦਾ? ਖੰਨੇ ਦਾ ਬੈਲਟ ਨੰਬਰ
ਚਾਰ ਸੌ ਅਠੱਤਰ ਖੰਨਾ ਜੀ, ਜਿੱਥੇ ਇਹਨੇ ਕਹਿ ਕਢਾ ਲਵੇ।
ਅਠੱਤਰ।
ਚੱਲ ਇੱਥੇ ਬੈਠ ਤਾਂ ਜਾ।
ਇਮਾਨਦਾਰ ਆ ਪੂਰਾ ਖੰਨਾ ਤੜਕੇ ਪੇਸ਼ ਹੂ ਤੇਰੇ ਖਿਲਾਫ।
ਇਹ ਰਹਿਣ ਦਿਓ।
ਬਹਿ ਜਾ ਇੱਥੇ।
ਉਹ ਤੂੰ ਜਾ ਜਾ
ਸਰ, ਬਰੋਡ
ਦੇਖ ਲਈ ਤੜਕੇ ਕੀ
ਬਸ ਕਰ ਕਰ
ਇਹਦਾ ਐਸਐਚਓ
ਹੁੰਦਾ।
ਮੈਂ ਮਰਨਾ ਜੇ ਮੇਰੇ ਤੋਂ ਕਿਤੇ।
ਕਿ ਕਿਹੜਾ?
ਹੇਮੰਤ ਮਲਹੋਤਰਾ,
ਉਹ ਬਹਿ ਜਾ।
ਤੂੰ ਕੀ ਕਰ ਲੇਗਾ?
ਹੇਮੰਤ ਮਲਹੋਤਰਾ
ਤੂੰ ਕੀ ਚੀਜ਼ ਆ?
ਐਸਐਚਓ ਸਿਟੀ ਵਨ।
ਮੈਂ ਇਮਾਨਦਾਰ ਆ ਪੂਰਾ।
ਪਤਾ ਹੁਣ ਤੇਰੇ ਉਹ ਜਾ ਜਿੱਥੇ ਜਾਣਾ ਉੱਥੇ।
ਤੜਕੇ ਪੇਸ਼ ਹੋਊ ਦੇਖੀ ਕਿਵੇਂ ਲੋਕ ਇਕੱਠੇ ਹੁੰਦੇ ਆ।
ਸਰ, ਤੁਹਾਡਾ ਬੈਲਟ ਨੰਬਰ ਕਿੰਨਾ?
ਮੇਰਾ ਚਾਰ ਸੌ ਪੈਂਤੀ।
ਉਹਨਾਂ ਦਾ ਚਾਰ ਸੌ ਪੈਂਤੀ, ਚਾਰ ਸੌ ਪੈਂਤੀ ਫਤਿਹਗੜ੍ਹ ਸਾਹਿਬ।
ਆ ਗੱਲਾਂ ਤੁਹਾਡੇ ਵੜ ਕੇ ਪੰਜਾਹ ਪੰਜਾਹ ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗੇ ਸਰਾਜਦੀਨ ਨੂੰ।
ਹਾਂ,
ਤੂੰ ਕਰ ਲਈ ਕਿਹੜਾ ਕੋ ਕਰਨਾ?
ਉਹ ਬੈਠ
ਉਹ ਜਾ ਤੂੰ ਜਿਹੜਾ ਮਰਜ਼ੀ
ਤੂੰ
ਕਰਤਾ ਜਗਜੀਤ ਨੂੰ
ਕਿੱਥੋਂ ਮਾਰ
ਕੰਮ ਕਰ। ਆ ਕੱਢੋ ਜੀ ਖੂਨ ਮੇਰਾ,
ਆ ਰਿਹਾ।
ਦੂੰਗਾ ਤੇਰੇ ਤੈਨੂੰ।
ਆ ਗਿਆ, ਆ ਗਿਆ।
ਹੁਣੇ ਪੱਤਰਕਾਰ ਬੁਲਾਉਣਾ
ਉੱਥੇ ਬਹਿ ਜਾ ਸਰ। ਬਹਿ ਜਾਓ ਇੱਥੇ।
ਜਿਹਨੂੰ ਮਰਜ਼ੀ ਬੁਲਾ ਲਈ ਓਏ।
ਉੱਥੇ ਬਹਿ ਜਾ।
ਨਾ।
ਅੱਠ ਪੰਤਾਲੀ
ਬੜਾ ਆ ਗਿਆ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ,
ਉਹ ਕੋਈ ਗੱਲ ਨਹੀਂ, ਬਾਅਦ ਚ
ਤੈਨੂੰ ਦੱਸਦਾ ਮੈਂ, ਕੋਈ ਗੱਲ ਨਹੀਂ।
ਤੂੰ ਗੱਲਾਂ ਕਰਨ ਲੱਗਿਆ ਇਹਨੂੰ ਲੰਗ ਨੂੰ ਮਗਰ ਲਾ ਕੇ ਮੇਰੇ ਚੇਲੇ ਨੂੰ।
ਕਰ ਲਾਂਗੇ।
ਤੂੰ ਮੈਨੂੰ ਇੱਥੇ ਲਿਆਇਆ ਬਹਾਨਾ ਲਾ ਕੇ, ਐਮਐਲਏ ਸਾਹਿਬ ਨੇ ਬੁਲਾਇਆ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਆ ਦੇਖਦੇ ਆ ਕੀ ਕਹਿੰਦੇ।
ਉਹ ਤੂੰ ਜਾ ਇੱਥੋਂ, ਤੈਨੂੰ ਮੇਰਾ ਪਤਾ ਨਹੀਂ, ਤੈਨੂੰ ਮੇਰਾ
ਤੂੰ ਜਾ ਕੰਮ ਕਰ। ਤੂੰ ਮੇਰੇ ਕਿਵੇਂ ਮਾਰਤਾ ਮੇਰੇ ਤਾਂ ਭੈਣ ਦੀ
ਹੋ ਗਈ ਹੋ ਗਈ ਨਾਲ ਦੁਬਾਰਾ ਕਰ ਉਹਨੂੰ ਫੋਨ।
ਬੜੇ
ਓਏ ਆ ਜਾ ਜੀ ਫਿਰ।
ਆ ਸਾਰਾ ਤੁਸੀਂ ਜਾਓ, ਇਹੋ ਜਿਹੇ ਅਸੀਂ ਨਹੀਂ ਹੈਗੇ, ਇਹ ਪੰਜਾਬ ਫਿਰਦੇ ਐਨ ਕਲੱਬ 'ਚ ਮੈਂ ਤੈਨੂੰ ਦਿਖਾਊਂ ਕੀ ਆ ਮੈਂ ਤੜਕੇ
ਕੋਈ ਗੱਲ ਨਹੀਂ, ਬਹਿ ਜਾ, ਕੋਈ ਨੀ।
ਹਾਂ ਹਾਂ ਹਾਂ।
ਜੇ ਨਾ ਇੱਥੇ ਬੰਦੇ ਇਕੱਠੇ ਹੋਏ ਮੇਰੇ ਬਾਰੇ।
ਜਿਹੜਾ ਕਰਨਾ ਕਰਦੀ।
ਦੇਖ ਲਈ, ਤੂੰ ਦੇਖ ਲਈ।
ਜਾਣਕਾਰੀ ਅਨੁਸਾਰ ਸਿਟੀ ਥਾਣਾ ਦੇ ਏਐਸਆਈ ਸੁਰਾਜਦੀਨ ਨੇ ਡਿਊਟੀ ਦੌਰਾਨ ਸ਼ਰਾਬ ਪੀਤੀ ਹੋਈ ਸੀ, ਜਿਹਦੀ ਸ਼ਿਕਾਇਤ ਐਸਐਚਓ ਹੇਮੰਤ ਮਲਹੋਤਰਾ ਨੂੰ ਮਿਲੀ। ਐਸਐਚਓ ਨੇ ਥਾਣਾ ਮੁਨਸ਼ੀ ਨੂੰ ਨਾਲ ਲੈ ਕੇ ਏਐਸਆਈ ਦਾ ਮੈਡੀਕਲ ਕਰਵਾਉਣ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਏਐਸਆਈ ਨੇ ਉੱਥੇ ਐਮਰਜੈਂਸੀ ਵਾਰਡ ਦੇ ਵਿੱਚ ਕਾਫੀ ਹੰਗਾਮਾ ਕੀਤਾ ਹੈ, ਐਸਐਚਓ ਨਾਲ ਬਦਸਲੂਕੀ ਕੀਤੀ, ਹੱਥੋਂ ਪਾਈ ਤੱਕ ਕੀਤੀ ਤੇ ਉਸ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ ਵਨ ਦੇ ਵਿੱਚ ਤੈਨਾਤ ਆ। ਐਸਐਚਓ ਹੇਮੰਤ ਮਲਹੋਤਰਾ ਨੂੰ ਕੱਲ੍ਹ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ 'ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ ਐਸਐਚਓ ਸਾਹਿਬ ਨਾਲ ਬੋਲ ਬੁਲਾਰਾ ਹੋਇਆ ਅਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਅਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹਦੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।
ਆਖਿਰਕਾਰ ਇਹਨਾਂ ਵਰਦੀਧਾਰੀ ਪੁਲਿਸ ਮੁਲਾਜ਼ਮਾਂ ਨੂੰ ਹੋ ਕੀ ਰਿਹਾ? ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਲਗਾਤਾਰ ਇਹਨਾਂ ਦੀਆਂ ਅਜਿਹੀਆਂ ਘਟੀਆ ਹਰਕਤਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।